ਕੀ ਕਦੇ ਤੁਸੀਂ ਵੀ ਆਪਣੇ ਆਪ ਨੂੰ ਇਹ ਪੁੱਛਿਆ ਹੈ ਕਿ ਕਿਉਂ ਕੁਝ ਲੋਕਾਂ ਦੀ ਜ਼ਿੰਦਗੀ ਵਿੱਚ ਕਿਸੇ ਜਾਦੂ ਵਾਂਗ ਬਦਲਾਅ ਆ ਜਾਂਦਾ ਹੈ, ਤਬਦੀਲੀ ਆ ਜਾਂਦੀ ਹੈ, ਜਾਂ ਕਹਿ ਦਈਏ ਕਿ ਉਹਦੀ ਜ਼ਿੰਦਗੀ ਉਹਦੀ ਜ਼ਿੰਦਗੀ ਹੀ ਬਦਲ ਜਾਂਦੀ ਹੈ? ਕਿਉਂ ਉਹ ਜੋ ਸੋਚਦੇ ਨੇ ਉਹੀ ਕਈ ਵਾਰੀ ਸੱਚ ਹੋ ਜਾਂਦਾ ਹੈ? ਕੀ ਉਹ ਵੱਖਰੀ ਕਿਸਮਤ ਵਾਲੇ ਹੁੰਦੇ ਨੇ, ਜਾਂ ਫਿਰ ਉਹ ਰੱਬ ਦੀ ਕਿਸੇ ਖਾਸ ਮਿਹਰ ਦਾ ਨਤੀਜਾ ਹੁੰਦੇ ਨੇ, ਜਾਂ ਫਿਰ ਉਹ ਕੋਈ ਅਜਿਹੀ ਤਾਕਤ ਵਰਤ ਰਹੇ ਹੁੰਦੇ ਨੇ ਜਿਹਦੇ ਬਾਰੇ ਅਸੀਂ ਕਦੇ ਸੋਚਿਆ ਹੀ ਨਹੀਂ? ਹੁਣ ਜਰਾ ਰੁਕੋ, ਇਹ ਵਾਰੀ ਆਪਣਾ ਜੀਵਨ ਦੇਖੋ। ਤੁਸੀਂ ਕਦੇ ਦਿਲੋਂ ਕਿਸੇ ਚੀਜ਼ ਦੀ ਲੋੜ ਮਹਿਸੂਸ ਕੀਤੀ ਹੈ? ਸਿਰਫ ਉਹ ਚੀਜ਼ ਬਾਰੇ ਸੋਚਿਆ ਹੀ ਹੋਵੇ ਤੇ ਫਿਰ ਕੁਝ ਸਮੇਂ ਬਾਅਦ ਉਹ ਤੁਹਾਡੇ ਸਾਹਮਣੇ ਆ ਗਈ ਹੋਵੇ। ਬਸ ਉਹੀ ਜਿਹੜੀ ਗੱਲ ਦਿਲ ਦੀ ਗਹਿਰਾਈ ਵਿੱਚ ਸੀ, ਉਹ ਕਿਵੇਂ ਬਾਹਰ ਹੀ ਬਾਹਰ ਦੀ ਹਕੀਕਤ ਬਣ ਗਈ। ਉਹ ਕਿਵੇਂ ਚਮਤਕਾਰ ਨਾਲ ਨਹੀਂ ਹੋਇਆ। ਉਹ ਇੱਕ ਲਕੀਰ ਸੀ ਜੋ ਤੁਸੀਂ ਆਪਣੇ ਮਨ ਵਿੱਚ ਖਿੱਚੀ, ਉਹ ਇੱਕ ਸੱਚ ਸੀ ਜੋ ਕਿ ਪਹਿਲਾਂ ਤੁਸੀਂ ਮਹਿਸੂਸ ਕੀਤਾ, ਫਿਰ ਉਹਦੇ ਰਾਹ ਚੱਲ ਪਏ। ਕਿਸੇ ਤਾਕਤ ਨੂੰ ਹੀ ਨੇ ਮੈਨੀਫੈਸਟਿੰਗ, ਜਿਹਦੇ ਰਾਹੀਂ ਆਪਣੀ ਸੋਚ, ਆਪਣੇ ਵਿਸ਼ਵਾਸ, ਆਪਣੀ ਮਿਹਨਤ ਰਾਹੀਂ ਕੁਝ ਵੀ ਹਕੀਕਤ ਬਣਾਉਣ ਦੀ ਸਮਰੱਥਾ ਰੱਖਦੇ ਹੋ। ਹੁਣ ਇਹ ਕੋਈ ਅੰਗਰੇਜ਼ੀ ਕਿਤਾਬ ਦੀ ਲਾਈਨ ਨਹੀਂ ਹੈ, ਇਹ ਸਾਡੀ ਸਭ ਦੀ ਜ਼ਿੰਦਗੀ ਵਿੱਚ ਉਗਦੀ ਉਗਦੀ ਤਾਕਤ ਹੈ। ਸੋਚ ਪੱਕੀ ਹੋਵੇ, ਨੀਅਤ ਸਾਫ਼ ਹੋਵੇ, ਭਰੋਸਾ ਅਟੱਲ ਹੋਵੇ ਤੇ ਮਿਹਨਤ ਦਿਲੋਂ ਹੋਵੇ ਤਾਂ ਸੁਪਨੇ ਜ਼ਰੂਰ ਹਕੀਕਤ ਬਣਦੇ ਨੇ। ਸੋ ਤਿਆਰ ਹੋ ਜਾਓ, ਅੱਜ ਦੀ ਇਹ ਵੀਡੀਓ ਤੁਹਾਡੇ ਮਨ ਦੀ ਦੁਨੀਆ ਨੂੰ ਥੋੜ੍ਹਾ ਥੋੜ੍ਹਾ ਕਰਕੇ ਖੋਲ੍ਹੇਗੀ ਤੇ ਦੱਸੇਗੀ ਕਿ ਜੇਕਰ ਮਨ ਠਾਣ ਲਵੇ ਤਾਂ ਰੱਬ ਵੀ ਰਸਤਾ ਦਿਖਾਈ ਦਿੰਦਾ ਹੈ। ਜੋ ਅੱਜ ਮੈਨੀਫੈਸਟਿੰਗ ਬਾਰੇ ਗੱਲ ਕਰਾਂਗੇ, ਇਹ ਸਮਝਾਂਗੇ ਕਿ ਅਸਲ ਵਿੱਚ ਮੈਨੀਫੈਸਟਿੰਗ ਕੀ ਹੈ। ਕਦੇ ਤੁਸੀਂ ਕਿਹਾ ਹੋਵੇ ਕਿ ਇੱਕ ਦਿਨ ਇਹ ਘਰ ਮੇਰਾ ਹੋਵੇਗਾ, ਜਾਂ ਇੱਕ ਦਿਨ ਮੈਂ ਆਪਣਾ ਕੰਮ ਸ਼ੁਰੂ ਕਰਾਂਗਾ, ਜਾਂ ਮੇਰਾ ਪੁੱਤ ਇੱਕ ਦਿਨ ਵੱਡਾ ਅਫਸਰ ਬਣੇਗਾ, ਤੇ ਕਈ ਸਾਲਾਂ ਬਾਅਦ ਅਸਲ ਵਿੱਚ ਉਹੀ ਹੋ ਗਿਆ ਹੋਵੇ ਤੇ ਫਿਰ ਤੁਸੀਂ ਸੋਚਿਆ ਹੋਵੇ, ਇਹ ਕਿਵੇਂ ਹੋ ਗਿਆ? ਇਹ ਇਹੀ ਤਾਂ ਮੈਨੀਫੈਸਟਿੰਗ ਮੈਨੀਫੈਸਟਿੰਗ ਦਾ ਸਿੱਧਾ ਅਰਥ ਹੁੰਦਾ ਹੈ ਜੋ ਤੁਸੀਂ ਦਿਲੋਂ ਚਾਹੁੰਦੇ ਹੋ, ਉਸ ਨੂੰ ਆਪਣੀ ਸੋਚ, ਭਰੋਸੇ ਤੇ ਕਰਮ ਰਾਹੀਂ ਹਕੀਕਤ ਵਿੱਚ ਬਦਲਣਾ। ਇਹ ਕੋਈ ਤੰਤਰ ਮੰਤਰ ਜਾਂ ਜਾਦੂ ਟੋਣਾ ਨਹੀਂ, ਇਹ ਤਾਂ ਮਨੁੱਖ ਦੀ ਆਪਣੀ ਦਿਲੀ ਇੱਛਾ, ਸਾਫ਼ ਨੀਅਤ ਤੇ ਲਗਾਤਾਰ ਕੋਸ਼ਿਸ਼ ਨਾਲ ਬਣੀ ਤਾਕਤ ਹੈ। ਜਿਵੇਂ ਦੇਖੋ, ਇੱਕ ਮਾਂ ਦਿਲੋਂ ਚਾਹੁੰਦੀ ਹੈ ਕਿ ਉਹਦੀ ਧੀ ਵਧੀਆ ਸਿੱਖਿਆ ਲਵੇ। ਉਹ ਰੋਜ਼ ਉਸੇ ਇੱਛਾ ਨਾਲ ਉਸ ਨੂੰ ਖਾਣ ਪੀਣ ਲਈ ਦਿੰਦੇ ਆ, ਭੱਜ ਭੱਜ ਕੇ ਕੰਮ ਕਰਦੇ ਆ, ਕਈ ਵਾਰ ਆਪਣੇ ਆਪ ਕਈ ਵਾਰ ਆਪਣੇ ਆਪ ਨੂੰ ਖੁਦ ਪਿੱਛੇ ਛੱਡ ਦਿੰਦੀ ਹੈ, ਭੁੱਖੀ ਰਹਿ ਲੈਂਦੀ ਹੈ। ਉਹਦੀ ਇਹ ਇੱਛਾ, ਇਹ ਵਿਸ਼ਵਾਸ, ਇਹ ਮਿਹਨਤ ਇੱਕ ਦਿਨ ਮੈਨੀਫੈਸਟ ਕਰ ਜਾਂਦੀ ਹੈ, ਧੀ ਅੱਗੇ ਵੱਧ ਜਾਂਦੀ ਹੈ। ਤੇ ਮੈਨੀਫੈਸਟਿੰਗ ਦਾ ਅਸਲ ਸੂਤਰ ਇਹ ਹੈ ਕਿ ਜੇ ਤੁਸੀਂ ਦਿਲੋਂ ਨਰੋਲ ਨੀਅਤ ਨਾਲ, ਭਰੋਸੇ ਨਾਲ ਤੇ ਮਿਹਨਤ ਨਾਲ ਕਿਸੇ ਚੀਜ਼ ਨੂੰ ਚਾਹੋ ਤਾਂ ਸਾਰੀ ਕਾਇਨਾਤ, ਇਹ ਬ੍ਰਹਿਮੰਡ ਤੁਹਾਡੀ ਮਦਦ ਲਈ ਰਾਹ ਖੋਲ੍ਹ ਦਿੰਦਾ ਹੈ। ਇਹ ਰੱਬ ਦੀ ਬਣਾਈ ਨਿਯਮਤ ਵਾਂਗ ਕੰਮ ਕਰਦੀ ਹੈ। ਜਿਹੜਾ ਬੀਜ ਬੀਜਾਂਗੇ, ਉਹੀ ਫਲ ਮਿਲੇਗਾ। ਇਸ ਲਈ ਇਸ ਲਈ ਮੈਨੀਫੈਸਟਿੰਗ ਦਾ ਮਤਲਬ ਸਿਰਫ ਸੋਚਣਾ ਨਹੀਂ ਹੁੰਦਾ। ਉਹ ਚੀਜ਼ ਨੂੰ ਦਿਲੋਂ ਵਿਸ਼ਵਾਸ ਕਰਨਾ, ਅੰਦਰੋਂ ਮਹਿਸੂਸ ਕਰਨਾ ਤੇ ਉਸ ਰਸਤੇ ਵੱਲ ਮਿਹਨਤ ਕਰਨੀ। ਸੋਚੋ, ਤੁਸੀਂ ਕੀ ਮੈਨੀਫੈਸਟ ਕਰਨਾ ਚਾਹੁੰਦੇ? ਆਪਣੇ ਮਨ ਦੀ ਤਾਕਤ, ਭਰੋਸਾ ਕਰੋ, ਕਿਉਂਕਿ ਜਿੱਥੇ ਇੱਛਾ ਪੱਕੀ ਹੋਵੇ, ਉੱਥੇ ਰਸਤੇ ਖੁਦ ਬਣਦੇ ਨੇ। ਹੁਣ ਸਮਝਦੇ ਹਾਂ ਮੈਨੀਫੈਸਟਿੰਗ ਦੇ ਤਿੰਨ ਮੁੱਖ ਹਿੱਸੇ। ਮੈਨੀਫੈਸਟਿੰਗ ਸਿਰਫ ਸੋਚਣਾ ਦਾ ਸੋਚਣਾ ਨਹੀਂ, ਇਹ ਇੱਕ ਪੂਰੀ ਪ੍ਰਕਿਰਿਆ ਹੈ। ਇਸ ਵਿੱਚ ਤਿੰਨ ਬਹੁਤ ਜ਼ਰੂਰੀ ਕਦਮ ਹੁੰਦੇ ਨੇ: ਸੋਚ, ਭਰੋਸਾ ਤੇ ਕਰਮ। ਜੇ ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਇੱਕ ਦੀ ਕਮੀ ਰਹਿ ਗਈ ਤਾਂ ਮੈਨੀਫੈਸਟਿੰਗ ਅਧੂਰੀ ਰਹਿ ਜਾਂਦੀ ਹੈ। ਪਹਿਲਾਂ ਸੋਚ, ਇੱਛਾ ਰੱਖੋ। ਸਭ ਤੋਂ ਪਹਿਲਾਂ ਤੁਹਾਨੂੰ ਇਹ ਜਾਣਨਾ ਪਵੇਗਾ ਕਿ ਤੁਹਾ ਤੁਸੀਂ ਕੀ ਚਾਹੁੰਦੇ ਹੋ। ਹੁਣ ਸਾਡੇ ਵਿੱਚੋਂ ਬਹੁਤਿਆਂ ਦੀ ਜ਼ਿੰਦਗੀ ਵਿੱਚ ਉਲਝਣ ਹੀ ਇਸ ਕਰਕੇ ਆਉਂਦੀ ਹੈ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਚਾਹੁੰਦੇ ਕੀ ਨੇ। ਇਸ ਲਈ ਪਹਿਲਾਂ ਆਪਣੇ ਮਨ ਵਿੱਚ ਉਹ ਚੀਜ਼ ਦੀ ਸਾਫ਼ ਤੇ ਨਿਖਰੀ ਤਸਵੀਰ ਬਣਾਓ, ਜਿਵੇਂ ਕਿ ਤੁਸੀਂ ਇੱਕ ਵਧੀਆ ਨੌਕਰੀ ਚਾਹੁੰਦੇ ਹੋ ਜਾਂ ਆਪਣਾ ਘਰ ਜਾਂ ਮਨ ਮਨ ਦੀ ਸ਼ਾਂਤੀ। ਉਹ ਇੱਛਾ ਨਿਰੋਲ ਹੋਣੀ ਚਾਹੀਦੀ ਹੈ, ਨਾ ਝੂਠੀ, ਨਾ ਹੀ ਕਿਸੇ ਦੀ ਦੇਖੀ ਦਿਖਾਈ। ਜਿਵੇਂ ਕਿਸੇ ਕਾਗਜ਼ ਤੇ ਲਿਖ ਕੇ ਉਹਨੂੰ ਰੋਜ਼ ਵੇਖਦੇ ਰਹੋ, ਉਸੇ ਤਰ੍ਹਾਂ ਮਨ ਵਿੱਚ ਤਸਵੀਰ ਬਣਾਓ। ਦੂਜਾ ਭਰੋਸਾ, ਨਿਸ਼ਚੈ। ਸਿਰਫ ਸੋਚਣਾ ਕਾਫੀ ਨਹੀਂ, ਤੁਹਾਨੂੰ ਵਿਸ਼ਵਾਸ ਵੀ ਹੋਣਾ ਚਾਹੀਦਾ ਕਿ ਤੁਸੀਂ ਜੋ ਚਾਹੁੰਦੇ ਹੋ ਉਹ ਤੁਹਾਡੀ ਜ਼ਿੰਦਗੀ ਵਿੱਚ ਆ ਸਕਦਾ ਹੈ। ਇਹ ਵਿਸ਼ਵਾਸ ਤੁਹਾਨੂੰ ਹਰ ਰੋਜ਼ ਦਿਵਾਉਣਾ ਹੋ ਪਵੇਗਾ। ਜਿਵੇਂ ਮਾਂ ਨੂੰ ਆਪਣੇ ਬੱਚੇ ਉੱਤੇ ਪੂਰਾ ਭਰੋਸਾ ਹੁੰਦਾ ਹੈ, ਉਸੇ ਤਰ੍ਹਾਂ ਆਪਣੇ ਸੁਪਨੇ ਉੱਤੇ ਭਰੋਸਾ ਰੱਖੋ। ਰੱਬ ਉੱਤੇ ਅਸੀਂ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਹਾਂ, ਉਸੇ ਤਰ੍ਹਾਂ ਹੀ ਅਸੀਂ ਆਪਣੀ ਸੋਚ ਤੇ ਵੀ ਪੂਰਾ ਭਰੋਸਾ ਕਰੀਏ। ਅਸੀਂ ਜੋ ਚਾਹੁੰਦੇ ਹਾਂ, ਉਹ ਸੱਚ ਹੋ ਸਕਦਾ ਹੈ। ਜਿਹੜਾ ਮਨੁੱਖ ਦਿਲੋਂ ਮੰਨ ਲੈਂਦਾ ਹੈ, ਮੈਂ ਕਰ ਸਕਦਾ ਹਾਂ, ਉਹੀ ਅਸਲ ਵਿੱਚ ਉਹ ਚੀਜ਼ ਹਾਸਲ ਕਰ ਲੈਂਦਾ ਹੈ। ਤੀਜਾ ਹੁੰਦਾ ਹੈ ਕਰਮ। ਹੌਲੀ ਹੌਲੀ ਕਦਮ ਚੁੱਕੋ। ਚੁੱਪਚਾਪ ਸੋਚਣ ਨਾਲ ਹੀ ਕੁਝ ਨਹੀਂ ਬਣੇਗਾ। ਰੋਜ਼ਾਨਾ ਉਸ ਲਕਸ਼ ਵੱਲ ਇੱਕ ਕਦਮ ਚੁੱਕੋ। ਜਿਵੇਂ ਆਪਣੇ ਘਰ ਦੀ ਤਿਆਰੀ ਲਈ ਰੋਜ਼ ਪੈਸੇ ਬਚਾਓ ਜਾਂ ਕੰਮ ਦੀ ਖੋਜ ਕਰਕੇ ਕਰਦੇ ਰਹੋ। ਛੋਟਾ ਕਦਮ ਵੀ ਕਾਫੀ ਹੁੰਦਾ ਹੈ, ਪਰ ਉਹਦੇ ਵਿੱਚ ਨਿਰੰਤਰਤਾ ਹੋਣੀ ਲਾਜ਼ਮੀ ਹੈ। ਸੱਚੀ ਮੈਨੀਫੈਸਟਿੰਗ ਉਦੋਂ ਹੁੰਦੀ ਹੈ ਸੋਚ, ਭਰੋਸਾ ਤੇ ਕਰਮ ਤਿੰਨੇ ਇੱਕੋ ਰਾਹ ਤੇ ਚੱਲਦੇ ਹੋਣ। ਹੁਣ ਸਾਡੀ ਜ਼ਿੰਦਗੀ ਵਿੱਚ ਮੈਨੀਫੈਸਟਿੰਗ ਕਿਵੇਂ ਕੰਮ ਕਰਦੀ ਹੈ? ਕਈ ਵਾਰ ਲੋਕ ਕਹਿੰਦੇ ਨੇ, ਇਹ ਤਾਂ ਸਿਰਫ ਕਿਤਾਬੀ ਗੱਲਾਂ ਨੇ, ਸਾਡੀ ਜ਼ਿੰਦਗੀ 'ਚ ਕੁਝ ਨਹੀਂ ਹੋ ਸਕਦਾ। ਪਰ ਅਸਲ ਗੱਲ ਇਹ ਹੈ ਕਿ ਮੈਨੀਫੈਸਟਿੰਗ ਸਾਡੀ ਆਮ ਜ਼ਿੰਦਗੀ ਵਿੱਚ ਵੀ ਹਰ ਰੋਜ਼ ਕੰਮ ਕਰਦੀ ਹੈ, ਬਸ ਅਸੀਂ ਧਿਆਨ ਨਹੀਂ ਦਿੰਦੇ। ਹੁਣ ਕੁਝ ਉਦਾਹਰਨਾਂ ਰਾਹੀਂ ਕਹਿੰਦੇ ਹਾਂ, ਜਿਵੇਂ ਮਾਂ ਦੀ ਦਿਲੋਂ ਦੁਆ। ਇੱਕ ਮਾਂ ਜਿਹੜੀ ਘਰੇਲੂ ਕੰਮ ਕਰਦੀ ਹੈ, ਆਪਣੇ ਬੱਚਿਆਂ ਲਈ ਹਰ ਰੋਜ਼ ਅਰਦਾਸ ਕਰਦੀ ਹੈ ਕਿ ਉਹ ਵਧੀਆ ਪੜ੍ਹ ਲਿਖ ਜਾਣ, ਚੰਗੀ ਜ਼ਿੰਦਗੀ ਜੀ ਲੈਣ। ਉਹ ਦਿਲੋਂ ਸੋਚਦੀ ਹੈ, ਭਰੋਸਾ ਕਰਦੀ ਹੈ, ਆਪਣੇ ਹਿੱਸੇ ਦੀ ਮਿਹਨਤ ਕਰਦੀ ਹੈ, ਚਾਹੇ ਉਹ ਰਾਤ ਨੂੰ ਰੋਟੀ ਘੱਟ ਖਾਵੇ, ਪਰ ਪੁੱਤ ਦੇ ਸਕੂਨ ਦੀ ਸਕੂਲ ਦੀ ਫੀਸ ਪੂਰੀ ਕਰਦੀ ਹੈ। ਇਹ ਕਹੀ ਕਈ ਘਰਾਂ ਦੀ ਕਹਾਣੀ ਹੈ। ਇਹੀ ਮੈਨੀਫੈਸਟਿੰਗ ਹੈ, ਸਾਫ਼ ਨੀਅਤ ਨਾਲ ਦਿਲੋਂ ਇੱਛਾ ਕਰਨੀ ਤੇ ਉਹਦੇ ਲਈ ਕਰਮ ਕਰਨਾ। ਦੂਜੀ ਉਦਾਹਰਨ, ਕਿਸਾਨ ਦੀ ਭਰੋਸੇ ਵਾਲੀ ਬੁਆਈ। ਕਿਸਾਨ ਜਦੋਂ ਬੀਜ ਬੋਏ, ਉਹਨੂੰ ਪਤਾ ਨਹੀਂ ਹੁੰਦਾ ਕਿ ਮੀਂਹ ਪਵੇ ਜਾਂ ਨਹੀਂ, ਪਰ ਉਹ ਦਿਲੋਂ ਸੋਚਦਾ ਹੈ ਕਿ ਇੱਕ ਵਾਰੀ ਚੰਗੀ ਫਸਲ ਹੋਵੇਗੀ। ਉਹ ਖੇਤਾਂ ਨੂੰ ਆਪਣੀ ਉਹ ਖੇਤਾਂ ਨੂੰ ਪਾਣੀ ਦਿੰਦਾ, ਖਾਦ ਪਾਉਂਦਾ, ਮਿਹਨਤ ਕਰਦਾ ਤੇ ਦਿਲੋਂ ਉਮੀਦ ਰੱਖਦਾ ਹੈ। ਇਹ ਵੀ ਮੈਨੀਫੈਸਟਿੰਗ ਦੀ ਇੱਕ ਸ਼ਕਲ ਹੈ। ਤੀਜੀ ਉਦਾਹਰਨ, ਕਿਸੇ ਘਰੇਲੂ ਔਰਤ ਦੀ ਉਮੀਦ। ਕਈ ਵਾਰ ਇੱਕ ਔਰਤ ਦਿਲੋਂ ਚਾਹੁੰਦੀ ਹੈ ਉਹਦਾ ਇੱਕ ਛੋਟਾ ਘਰ ਹੋਵੇ, ਆਪਣੇ ਪਤੀ ਨਾਲ ਰੋਜ਼ ਦੀ ਰੋਜ਼ ਕਿਰਾਏਦਾਰੀ ਤੋਂ ਛੁਟਕਾਰਾ ਮਿਲੇ। ਉਹ ਰੋਜ਼ ਬਚਤ ਕਰਦੀ ਹੈ, ਦਿਲੋਂ ਇੱਛਾ ਰੱਖਦੀ ਹੈ। ਆਖਰਕਾਰ ਕੁਝ ਸਾਲਾਂ ਵਿੱਚ ਉਹਦਾ ਇਹ ਸੁਪਨਾ ਸੱਚ ਹੋ ਜਾਂਦਾ ਹੈ। ਇਹ ਸਾਰੀਆਂ ਉਦਾਹਰਨਾਂ ਸਿੱਧ ਕਰਦੀਆਂ ਨੇ ਕਿ ਮੈਨੀਫੈਸਟਿੰਗ ਕੋਈ ਵਿਦੇਸ਼ੀ ਫੰਡਾ ਨਹੀਂ, ਸਗੋਂ ਇਹ ਸਾਡੀ ਸਭ ਦੀ ਰੋਜ਼ਾਨਾ ਦੀ ਜ਼ਿੰਦਗੀ ਦਾ ਹੀ ਇੱਕ ਹਿੱਸਾ ਹੈ। ਅਸੀਂ ਦਿਲੋਂ ਜੋ ਚਾਹੁੰਦੇ ਹਾਂ, ਜੇ ਭਰੋਸਾ ਕਰੀਏ, ਜੇ ਕਰਮ ਕਰੀਏ, ਤਾਂ ਰਸਤੇ ਖੁਦ ਬਣ ਜਾਂਦੇ ਨੇ। ਹੁਣ ਕੀ ਮੈਨੀਫੈਸਟਿੰਗ ਸਿਰਫ ਪੋਜ਼ੀਟਿਵ ਚੀਜ਼ਾਂ ਲਈ ਹੁੰਦੀ ਹੈ, ਚੰਗੀਆਂ ਚੀਜ਼ਾਂ ਲਈ ਹੁੰਦੀ ਹੈ? ਬਹੁਤੇ ਲੋਕਾਂ ਦੇ ਮਨ ਵਿੱਚ ਇਹ ਸਵਾਲ ਆਉਂਦਾ ਹੈ ਕਿ ਮੈਨੀਫੈਸਟਿੰਗ ਸਿਰਫ ਚੰਗੀਆਂ ਚੀਜ਼ਾਂ ਲਈ ਹੀ ਕੰਮ ਕਰਦੀ ਹੈ, ਕਿ ਸਿਰਫ ਉਹਨਾਂ ਲਈ ਹੈ ਜੋ ਸੱਚਮੁੱਚ ਉਮੀਦਾਂ ਤੇ ਸੁਪਨਿਆਂ ਨਾਲ ਜੁੜੇ ਹੋਏ ਨੇ? ਦਰਅਸਲ ਗੱਲ ਇਹ ਹੈ ਕਿ ਮੈਨੀਫੈਸਟਿੰਗ ਇੱਕ ਤਾਕਤ ਹੈ। ਤਾਕਤ ਕਿਸੇ ਵੀ ਪਾਸੇ ਜਾ ਸਕਦੀ ਹੈ। ਜਿਵੇਂ ਚਾਕੂ ਦੇ ਨਾਲ ਕੋਈ ਰੋਟੀ ਵੀ ਕੱਟੀ ਜਾ ਸਕਦੀ ਹੈ, ਜ਼ਖਮ ਵੀ ਦਿੱਤਾ ਜਾ ਸਕਦਾ, ਉਸੇ ਤਰ੍ਹਾਂ ਸੋਚ ਦੀ ਤਾਕਤ ਵੀ ਚੰਗਾ ਜਾਂ ਮਾੜਾ ਕੁਝ ਵੀ ਬਣਾ ਸਕਦੀ ਹੈ। ਜਿਹੜੇ ਲੋਕ ਹਰ ਵੇਲੇ ਇਹ ਸੋਚਦੇ ਨੇ ਕਿ ਮੈਨੂੰ ਕਿਸਮਤਾਂ ਕਿਸਮਤ ਨੇ ਕਦੇ ਕੁਝ ਚੰਗਾ ਦਿੱਤਾ ਨਹੀਂ, ਮੇਰੇ ਨਾਲ ਹਮੇਸ਼ਾ ਬੁਰਾ ਹੀ ਹੁੰਦਾ ਹੈ, ਮੈਂ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ, ਉਹ ਆਪਣੀ ਹੀ ਸੋਚ ਰਾਹੀਂ ਗਲਤ ਚੀਜ਼ਾਂ, ਆਤਮਿਕ ਚੀਜ਼ਾਂ ਮੈਨੀਫੈਸਟ ਕਰ ਰਹੇ ਹੁੰਦੇ ਨੇ। ਇਹ ਹੋਰ ਕੁਝ ਵੀ ਨਹੀਂ, ਸਿਰਫ ਇੱਕ ਰੋਗ ਵਰਗਾ ਹੈ, ਮਨ ਦੀ ਨਿਰਾਸ਼ਾ, ਜੋ ਹੌਲੀ-ਹੌਲੀ ਵਿਅਕਤੀ ਨੂੰ ਅੰਦਰੋਂ ਖੋਖਲਾ ਕਰ ਦਿੰਦੀ ਹੈ। ਜਿਵੇਂ ਤੁਸੀਂ ਸੋਚੋ ਕਿ ਤੁਸੀਂ ਬਿਮਾਰ ਹੋਣ ਵਾਲੇ ਹੋ ਤੇ ਰੋਜ਼ ਉਹੀ ਡਰ ਲੈ ਕੇ ਜੀਓ, ਤਾਂ ਅਸਲ ਵਿੱਚ ਤੁਹਾਡੀ ਤਬੀਅਤ ਹੌਲੀ-ਹੌਲੀ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਮੈਂ ਆਪਣੀ ਪਰਸਨਲ ਗੱਲ ਦੱਸਦਾ ਹਾਂ। ਇਹ ਗੱਲ ਮੈਂ ਖੁਦ ਵੀ ਮਹਿਸੂਸ ਕੀਤੀ ਹੈ। ਪਿਛਲੇ ਤਿੰਨ ਸਾਲਾਂ ਤੋਂ ਪਹਿਲਾਂ ਜਦੋਂ ਵੀ ਮੌਸਮ ਬਦਲਦਾ ਸੀ, ਮਤਲਬ ਗਰਮੀ ਤੋਂ ਠੰਡ ਪੈਂਦੀ ਤਾਂ ਠੰਡ ਤੋਂ ਗਰਮੀ, ਮੈਂ ਆਪਣੇ ਆਪ ਨੂੰ ਕਹਿ ਲੈਂਦਾ ਸੀ ਕਿ ਹੁਣ ਤਾਂ ਟਾਈਫਾਇਡ ਹੋਣਾ ਹੀ ਆਉਣਾ ਹੀ ਆਉਣਾ, ਹੁਣ ਤਾਂ ਬੁਖਾਰ ਹੋਣਾ ਪੱਕਾ ਏ। ਇਹ ਗੱਲ ਮੈਂ ਵਾਰ-ਵਾਰ ਆਪਣੇ ਮਨ ਵਿੱਚ ਦੁਹਰਾਉਂਦਾ ਸੀ, ਜਿਹੜਾ ਜਿਹਦਾ ਨਤੀਜਾ ਇਹ ਸੀ ਕਿ ਮੈਨੂੰ ਹਰੇਕ ਮੌਸਮ ਬਦਲਣ ਤੇ ਬੁਖਾਰ ਹੋ ਜਾਂਦਾ ਸੀ। ਇੱਕ ਦਿਨ ਮੈਂ ਆਪਣੀ ਇਹ ਗੱਲ ਆਪਣੇ ਦੋਸਤ ਨੂੰ ਦੱਸੀ, ਉਹ ਮੈਨੂੰ ਹੱਸ ਕੇ ਕਹਿੰਦਾ, ਤੂੰ ਤਾਂ ਬਿਮਾਰੀ ਨੂੰ ਆਪ ਹੀ ਮੈਨੀਫੈਸਟ ਕਰ ਰਿਹਾ ਹੈ, ਤੂੰ ਹੀ ਆਪਣੀ ਤੰਦਰੁਸਤੀ ਤੇ ਲਕੀਰ ਪਾ ਰਿਹਾ ਹੈ। ਇਹ ਗੱਲ ਮੇਰੇ ਦਿਲ ਨੂੰ ਲੱਗੀ ਤੇ ਉਸ ਨੂੰ ਉਸ ਦਿਨ ਤੋਂ ਮੈਂ ਇਹ ਸੋਚਣਾ ਛੱਡ ਦਿੱਤਾ। ਮੈਂ ਆਪਣੀ ਸੋਚ ਬਦਲੀ। ਮੈਂ ਆਪਣੇ ਆਪ ਨੂੰ ਕਹਿਣ ਲੱਗਾ ਕਿ ਮੈਂ ਤੰਦਰੁਸਤ ਹਾਂ, ਰੱਬ ਦਾ ਸ਼ੁਕਰ ਹੈ, ਮੈਨੂੰ ਕੁਝ ਨਹੀਂ ਹੋਇਆ। ਤੇ ਪਤਾ ਹੈ, ਉਸ ਤੋਂ ਬਾਅਦ ਅੱਜ ਤੱਕ ਮੈਨੂੰ ਕਦੇ ਵੀ ਟਾਈਫਾਇਡ ਨਹੀਂ ਹੋਇਆ, ਨਾ ਹੀ ਮੌਸਮ ਬਦਲਣ ਤੇ ਬੁਖਾਰ ਹੋਇਆ। ਇਹ ਰੱਬ ਦੀ ਮਿਹਰ ਵੀ ਸੀ ਤੇ ਮਨ ਦੀ ਤਾਕਤ ਵੀ। ਇਸ ਤਜਰਬੇ ਨੇ ਮੈਨੂੰ ਇਹ ਸਿਖਾਇਆ ਕਿ ਜ਼ਿੰਦਗੀ ਚੀ ਜਿਹੜੀ ਚੀਜ਼ ਅਸੀਂ ਮਨ ਵਿੱਚ ਦੁਹਰਾਉਂਦੇ ਹਾਂ, ਉਹੀ ਸਾਨੂੰ ਮਿਲਦੀ ਹੈ, ਫਿਰ ਚਾਹੇ ਉਹ ਲਾਭ ਹੋਵੇ ਜਾਂ ਫਿਰ ਨੁਕਸਾਨ। ਇਸ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ, ਮੈਨੀਫੈਸਟਿੰਗ ਪੋਜ਼ੀਟਿਵ ਵੀ ਹੋ ਜਾਂ ਸਕਦੀ ਹੈ ਤੇ ਨੈਗੇਟਿਵ ਵੀ ਹੋ ਸਕਦੀ ਹੈ। ਇਹ ਚੀਜ਼ ਜਾਂ ਫਿਰ ਤਾਕਤ ਤੁਹਾਡੀ ਆਪਣੀ ਸੋਚ ਵਿੱਚ ਹੈ। ਜੋ ਸੋਚੋ ਉਹੀ ਬਣਦਾ ਹੈ। ਜੇ ਚੰਗਾ ਸੋਚੋ ਤਾਂ ਚੰਗਾ ਬਣੇਗਾ, ਜੇ ਮਾੜਾ ਸੋਚੀਏ ਤਾਂ ਉਹੀ ਜ਼ਿੰਦ ਜ਼ਿੰਦਗੀ ਬਣ ਜਾਂਦੀ ਹੈ। ਇਸ ਲਈ ਆਪਣੀ ਸੋਚ ਨੂੰ ਸਾਫ਼, ਉਮੀਦ ਨਾਲ ਭਰਪੂਰ ਤੇ ਧੀਰਜ ਵਾਲੀ ਬਣਾਓ, ਕਿਉਂਕਿ ਜਿੱਥੇ ਮਨ ਨੈਗੇਟਿਵ ਹੁੰਦਾ ਹੈ, ਉੱਥੇ ਰਾਹ ਵੀ ਧੁੰਦਲੇ ਹੋ ਜਾਂਦੇ ਨੇ, ਪਰ ਹਰ ਪਾਸੇ ਹਨੇਰਾ ਹੋ ਜਾਂਦਾ ਹੈ। ਮੈਨੀਫੈਸਟਿੰਗ ਸ਼ੁਰੂ ਕਿਵੇਂ ਕਰੀਏ? ਹੁਣ ਤੱਕ ਤੁਹਾਨੂੰ ਇਹ ਸਮਝ ਆ ਚੁੱਕੀ ਹੋਵੇਗੀ ਮੈਨੀਫੈਸਟਿੰਗ ਹੁੰਦੀ ਕੀ ਹੈ, ਇਹ ਕਿਵੇਂ ਕੰਮ ਕਰਦੀ ਹੈ, ਇਹਦੀ ਤਾਕਤ ਕਿੰਨੀ ਵੱਡੀ ਹੈ। ਤਾਂ ਚਲੋ ਹੁਣ ਇਹ ਵੀ ਸਮਝੀਏ ਕਿ ਅਸੀਂ ਇਹਨੂੰ ਆਪਣੀ ਜ਼ਿੰਦਗੀ ਵਿੱਚ ਅਸੀਂ ਆਪਣੀ ਜ਼ਿੰਦਗੀ ਵਿੱਚ ਕਿਵੇਂ ਲਾਗੂ ਕਰਨਾ ਹੈ। ਮੈਨੀਫੈਸਟਿੰਗ ਦੀ ਸ਼ੁਰੂਆਤ ਕਿਸੇ ਵੱਡੀ ਚੀਜ਼ ਤੋਂ ਨਹੀਂ ਹੁੰਦੀ। ਇਹ ਇੱਕ ਛੋਟੀ ਜਿਹੀ ਦਿਲੋਂ ਨਿਕਲਦੀ ਇੱਛਾ, ਇੱਕ ਸਾਫ਼ ਨੀਅਤ ਤੇ ਥੋੜ੍ਹਾ ਜਿਹਾ ਭਰੋਸਾ ਲੈ ਕੇ ਸ਼ੁਰੂ ਹੁੰਦੀ ਹੈ। ਨੰਬਰ ਇੱਕ, ਆਪਣੇ ਸੁਪਨੇ ਨੂੰ ਪਛਾਣੋ। ਸਭ ਤੋਂ ਪਹਿਲਾਂ ਇਹ ਸੋਚੋ ਕਿ ਤੁਹਾ ਤੁਸੀਂ ਤੁਸੀਂ ਚਾਹੁੰਦੇ ਕੀ ਹੋ, ਜਿਵੇਂ ਘਰ ਵਿੱਚ ਇੱਕ ਨੌਕਰੀ, ਮਨ ਦੀ ਸ਼ਾਂਤੀ, ਪਿਆਰ ਭਰਿਆ ਪਰਿਵਾਰ, ਵਧੀਆ ਸਿਹਤ ਜਾਂ ਹੋਰ ਕੁਝ। ਇਹ ਇੱਛਾ ਤੁਹਾਡੀ ਹੋਣੀ ਚਾਹੀਦੀ ਹੈ, ਕਿਸੇ ਹੋਰ ਦੀ ਦੇਖੀ ਦਿਖਾਈ ਨਹੀਂ। ਨੰਬਰ ਦੋ, ਆਪਣੀ ਮਨ ਨੂੰ ਦਿਨ ਵਿੱਚ ਪੰਜ ਦਸ ਮਿੰਟ ਲਈ ਸ਼ਾਂਤ ਕਰੋ। ਰੋਜ਼ ਸਵੇਰੇ ਜਾਂ ਰਾਤ ਨੂੰ ਅੱਖਾਂ ਬੰਦ ਕਰਕੇ ਆਪਣੇ ਮਨ ਵਿੱਚ ਉਸ ਚੀਜ਼ ਦੀ ਤਸਵੀਰ ਬਣਾਓ, ਜਿਵੇਂ ਉਹ ਚੀਜ਼ ਤੁਹਾਡੇ ਕੋਲ ਅੱਜ ਹੀ ਹੈ। ਉਸ ਤਸਵੀਰ ਨੂੰ ਦਿਲੋਂ ਮਹਿਸੂਸ ਕਰੋ, ਜਿਵੇਂ ਤੁਸੀਂ ਸਾਡੀ ਜ਼ਿੰਦਗੀ ਦਾ ਸਟਰਿੰਗ ਅਸਲ ਵਿੱਚ ਸਾਡੇ ਆਪਣੇ ਹੀ ਹੱਥ ਵਿੱਚ ਹੁੰਦਾ ਹੈ। ਜਿਹੜੇ ਮਨੁੱਖ ਆਪਣੀ ਜਿੰ ਆਪਣੀ ਸੋਚ ਨੂੰ ਸਮਝ ਗਏ, ਉਹ ਆਪਣਾ ਰਾਹ ਆਪਣੇ ਆਪ ਬਣਾਉਂਦੇ ਨੇ, ਕਿਉਂਕਿ ਕਿਉਂਕਿ ਜੇ ਮਨ ਦੀ ਦਿਸ਼ਾ ਠੀਕ ਹੋਵੇ ਤਾਂ ਹਾਲਾਤ ਕਦੇ ਵੀ ਰਾਹ ਦੀ ਰੁਕਾਵਟ ਨਹੀਂ ਬਣਦੇ। ਮੈਨੀਫੈਸਟਿੰਗ ਕੋਈ ਜਾਦੂ ਨਹੀਂ, ਇਹ ਰੱਬ ਦੀ ਦਿੱਤੀ ਕੋਈ ਇੱਕ ਦਿੱਤੀ ਹੋਈ ਇੱਕ ਅਦਭੁਤ ਤਾਕਤ ਹੈ, ਜਿਹਨੂੰ ਜੇ ਅਸੀਂ ਢੰਗ ਨਾਲ ਵਰਤਣਾ ਸਿੱਖ ਲਈਏ ਤਾਂ ਅਸੀਂ ਆਪਣੀ ਜ਼ਿੰਦਗੀ ਨੂੰ ਵੀ ਚਮਕਾ ਸਕਦੇ ਹਾਂ ਤੇ ਦੁਨੀਆ ਨੂੰ ਵੀ ਚਾਨਣ ਦੇ ਸਕਦੇ ਹਾਂ। ਇੱਕ ਸਾਫ਼ ਸੋਚ, ਇੱਕ ਨਿਰੋਲ ਨੀਅਤ ਤੇ ਇੱਕ ਚੰਗਾ ਭਰੋਸਾ, ਇਹੀ ਹੁੰਦੇ ਨੇ ਉਸ ਰਾਹ ਦੇ ਸਹਾਰੇ ਜਿੱਥੋਂ ਸੁਪਨੇ ਹਕੀਕਤ ਬਣਦੇ ਨੇ।
ਹੁਣ ਦੋਸਤੋ, ਤੁਹਾਡੇ ਉੱਤੇ ਹੈ, ਤੁਸੀਂ ਅਜੇ ਵੀ ਕਿਸਮਤ ਦਾ ਇੰਤਜ਼ਾਰ ਕਰਦੇ ਰਹਿਣਾ ਚਾਹੁੰਦੇ ਹੋ ਜਾਂ ਫਿਰ ਆਪਣੀ ਸੋਚ ਦੇ ਰਾਹੀਂ ਆਪਣੀ ਤਕਦੀਰ ਨੂੰ ਨਵਾਂ ਰੂਪ ਦੇਣਾ ਚਾਹੁੰਦੇ ਹੋ।
ਅੱਜ ਤੋਂ ਆਪਣੀ ਸੋਚ ਨੂੰ ਰੋਜ਼ ਸਾਫ਼ ਕਰੀਏ, ਸਿਮਰਨ ਕਰੀਏ, ਉਸ ਚੀਜ਼ ਉਸ ਚੀਜ਼ ਨੂੰ ਸੋਚੀਏ ਜੋ ਅਸੀਂ ਚਾਹੁੰਦੇ ਹਾਂ, ਉਸ ਦਾ ਧੰਨਵਾਦ ਕਰੀਏ ਜੇ ਉਹ ਸਾਨੂੰ ਮਿਲ ਚੁੱਕੀ ਹੈ। ਹਰ ਦਿਨ ਛੋਟਾ ਜਿਹਾ ਕਦਮ ਚੁੱਕੀਏ, ਕਿਉਂਕਿ ਜਦੋਂ ਤੱਕ ਅਸੀਂ ਆਪਣੇ ਮਨ ਦੇ ਅੰਦਰੋਂ ਹਾਂ ਇਹ ਹੋ ਸਕਦਾ ਹੈ ਨਹੀਂ ਕਹਿੰਦੇ, ਉਦੋਂ ਤੱਕ ਬਾਹਰ ਦੀ ਦੁਨੀਆ ਨੂੰ ਦੁਨੀਆ ਵੀ ਤੁਹਾਡੇ ਲਈ ਰਸਤੇ ਨਹੀਂ ਖੋਲ੍ਹਦੀ। ਸੋਚ ਬਦਲੋ, ਜ਼ਿੰਦਗੀ ਬਦਲ ਜਾਵੇਗੀ। ਭਰੋਸਾ ਰੱਖੋ, ਬ੍ਰਹਿਮੰਡ ਤੁਹਾਡੇ ਹੱਕ 'ਚ ਕੰਮ ਕਰੇਗਾ। ਮਿਹਨਤ ਕਰੋ, ਕਿਉਂਕਿ ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਨੇ। ਸੋ ਮੈਨੂੰ ਉਮੀਦ ਹੈ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਤੁਹਾਡੇ ਕਹਿਣ ਦੇ ਮੁਤਾਬਕ ਹੀ ਇਸ ਵਿਸ਼ੇ ਉੱਪਰ ਵੀਡੀਓ ਲੈ ਕੇ ਆਇਆ।
ਤੇ ਸੋ ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ ਤੇ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਨਵੀਂ ਸਟੋਰੀ ਲੈ ਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।